ਅੱਜ ਤੁਸੀਂ ਕਿਸਾਨਾਂ ਦੀ ਸਰਕਾਰ ਹੋ ਕੇ, ਲੋਕਾਂ ਦੇ ਹੋ ਕੇ, ਜੇ ਲੋਕਾਂ ਦੇ ਸੰਘਰਸ਼ਾਂ ਨੂੰ ਕੁਚਲੋਗੇ ਜਾਂ ਉਹਨਾਂ ਨੂੰ ਘਰਾਂ ਦੇ ਵਿੱਚ ਬੰਦ ਕਰ ਦਿਓਗੇ, ਤਾਲਾਬੰਦੀ ਕਰ ਦਿਓਗੇ ਉਹਨਾਂ ਦੀ, ਉਹਨਾਂ ਨੂੰ ਫੜ ਕੇ ਜੇਲ੍ਹਾਂ ਸੁੱਟੋਗੇ, ਤੇ ਫਿਰ ਮਤਲਬ ਭਗਵੰਤ ਮਾਨ ਜੀ ਜੇ ਇੰਨੀ ਪਾਵਰ ਹੈਗੀ ਹੈ, ਆਪ ਸਰਕਾਰ ਦੀ ਜੇ ਇੰਨੀ ਮਤਲਬ ਜਿਹੜੀ ਹੈ ਉਹ ਪਾਵਰ ਹੈ, ਤੇ ਉਹ ਫਿਰ ਪਾਣੀਆਂ ਦੀ ਰਾਖੀ ਮਤਲਬ ਕਰ ਲੈਣ। ਜਿਹੜਾ ਵੋਟਰ ਰਾਜਾ ਉਸ ਨੂੰ ਇੱਕ ਦਿਨ ਦਾ ਵੋਟਰ ਰਾਜਾ ਸਮਝਿਆ ਜਾਂਦਾ ਔਰ ਉਹਦੇ ਨਾਲ ਬੈਠ ਕੇ ਚਾਹਾਂ ਵੀ ਪੀਤੀਆਂ ਜਾਂਦੀਆਂ, ਥਾਪੀਆਂ ਵੀ ਦਿੱਤੀਆਂ ਜਾਂਦੀਆਂ, ਜੱਫੀਆਂ ਵੀ ਪਾਈਆਂ ਜਾਂਦੀਆਂ। ਜਦੋਂ ਵੋਟ ਲੈ ਲਈ, ਸਰਕਾਰ ਬਣਾ ਲਈ, ਪਰ ਉਸ ਤੋਂ ਬਾਅਦ ਅਸੀਂ ਨਹੀਂ ਦੇਖਿਆ ਕਿ ਉਹਨਾਂ ਹੀ ਤੁਸੀਂ ਲੋਕਾਂ ਨੂੰ ਜਾ ਕੇ ਜੱਫੀਆਂ ਪਾਉਂਦੇ ਹੋਵੋ ਤੇ ਉਹਨਾਂ ਹੀ ਲੋਕਾਂ ਦੇ ਵਿੱਚ ਬੈਠ ਕੇ ਚਾਹਾਂ ਪੀਂਦੇ ਹੋਵੋ ਤੇ ਉਹਨਾਂ ਦੇ ਮੁੱਦਿਆਂ ਨੂੰ ਮਤਲਬ ਤੁਸੀਂ ਚੁੱਕਦੇ ਹੋਵੋ ਜਾਂ ਉਹਨਾਂ ਦੇ ਮੁੱਦਿਆਂ ਨੂੰ ਲਾਗੂ ਕੀਤਾ ਹੋਵੇ ਅੱਜ ਤੱਕ। ਸਰਕਾਰ ਚਾਹੇ ਉੱਤੋਂ ਕੁਝ ਵੀ ਕਵੇ, ਪਰ ਸਾਨੂੰ ਇਹ ਪਤਾ ਪਿੱਛੋਂ ਬਾਂਹ ਜਿਹੜੀ ਹੈ ਨੀਤੀਆਂ ਪਾਲਿਸੀਆਂ ਨੂੰ ਲਾਗੂ ਕਰਨ ਲਈ ਕੇਂਦਰ ਸਰਕਾਰ ਵੱਲੋਂ ਮਰੋੜੀ ਜਾ ਰਹੀ ਹੈ। ਜਾਣੀ ਸੂਬਾ ਸਰਕਾਰਾਂ ਨੂੰ ਕੇਂਦਰ ਦੇ ਹੱਥ ਠੋਕੇ ਤੋਂ ਬਿਨਾਂ ਅਸੀਂ ਕੁਝ ਨਹੀਂ ਸਮਝਦੇ। ਅਸੀਂ ਕਹਿੰਦੇ ਪਿੱਛੋਂ ਬਾਂਹ ਮਰੋੜ ਕੇ ਤੁਹਾਡੇ ਵੱਲੋਂ ਕਰਵਾਇਆ ਜਾ ਰਿਹਾ।
ਆ ਡੀਏ ਦਾ ਕਰਦੇ, ਡੀਏਪੀ ਦਾ। ਹੁਣ ਜਾ ਕੇ ਵੇਖੋ, ਹਰੇਕ ਦੇ ਘਰੇ ਲੈਣ ਦੇ ਢੇਰ ਲੱਗੇ ਪਏ ਆ। ਕਿਸੇ ਦਾ ਥਾਰ ਹੀ ਨਹੀਂ ਰਿਹਾ, ਉਹ ਛੇ ਸੌ ਰੁਪਈਆ ਉਹ ਹੀ ਮੜੀ ਜਾਂਦੇ।
ਉਸ ਧਰਨੇ ਕੀ ਇੱਕ ਮਤਲਬ ਸਰਕਾਰ ਨੂੰ ਕਿੱਡਾ ਕੁ ਵੱਡਾ ਖਤਰਾ ਸੀਗਾ? ਕੀ ਅਸੀਂ ਪਾਕਿਸਤਾਨੀ ਸੀਗੇ? ਕੀ ਅਸੀਂ ਪੰਜਾਬ ਦੇ ਵਾਸੀ ਨਹੀਂ ਸੀ? ਕੀ ਸਾਨੂੰ ਸੰਵਿਧਾਨ ਦੇ ਅਨੁਸਾਰ ਸਾਡਾ ਅਧਿਕਾਰ ਨਹੀਂ ਸੀ? ਕੀ ਇੱਕ ਥਾਣੇ ਅੱਗੇ ਅਸੀਂ ਰੋਸ ਪ੍ਰਗਟ ਕਰਨਾ ਸੀ ਨਾ? ਕੋਈ ਚੰਡੀਗੜ੍ਹ ਤਾਂ ਜਾ ਨਹੀਂ ਰਹੇ ਸੀ, ਕੋਈ ਦਿੱਲੀ ਨੂੰ ਨਹੀਂ ਜਾ ਰਹੇ ਸੀ। ਫਿਰ ਇੱਕ ਥਾਣੇ ਦੇ ਮੂਹਰੇ ਧਰਨਾ ਲਾਉਣ ਵਾਸਤੇ ਵੀ ਇੰਨਾ ਕੁਝ ਸਰਕਾਰ ਨੂੰ ਕਰਨਾ ਪਿਆ। ਅਸੀਂ ਜਾਣਨਾ ਚਾਹੁੰਦੇ ਹਾਂ ਵੀ ਸਰਕਾਰ ਦੀ ਮਨਸ਼ਾ ਕੀ ਹੈ। ਤੁਹਾਡੇ ਤੇ ਲੋਕਾਂ ਨੇ ਵਿਸ਼ਵਾਸ ਕੀਤਾ ਵੀ ਸਾਡੇ ਇੱਕ ਧਰਨੇ ਮੁਜ਼ਾਹਰਿਆਂ ਚੋਂ ਨਿਕਲੀ ਹੋਈ ਸਾਡੇ ਦੋਸਤ ਅੱਗੇ ਜਾਣਗੇ, ਸਾਡੀ ਸਰਕਾਰ ਬਣੂਗੀ, ਸਾਡੇ ਕੁਝ ਵਾਅਦੇ ਪੂਰੇ ਹੋਣਗੇ, ਸਾਡੀ ਕੋਈ ਸੁਣਵਾਈ ਹੋਵੇਗੀ। ਪਰ ਸੱਤਾ ਦੇ ਵਿੱਚ ਆਉਂਦਿਆਂ ਅਸੀਂ ਦੇਖ ਰਹੇ ਹਾਂ ਜਿਹੜੇ ਸਾਡੇ ਤੁਹਾਡੇ ਵਰਗੇ ਪੱਕੇ ਦੋਸਤ ਮਿੱਤਰ ਸੀ, ਸਾਰਿਆਂ ਦੇ ਹੀ ਮਤਲਬ ਜਿਹੜੇ ਆ ਉਹ ਅੱਜ ਵਿਚਾਰ ਬਦਲੇ ਆ, ਅੱਜ ਉਹ ਤੁਹਾਡੀ ਸੋਚ ਬਦਲੀ ਹੈ, ਅੱਜ ਉਹੀ ਲੋਕ ਆ ਜਿਨ੍ਹਾਂ ਨੇ ਤੁਹਾਨੂੰ ਕੁਰਸੀ ਤੇ ਬਿਠਾਇਆ। ਅੱਜ ਸਰਕਾਰ ਜਿਹੜੀ ਹੈ ਉਹ ਲੋਕਾਂ ਦੇ ਖਿਲਾਫ, ਲੋਕਾਂ ਦੇ ਵਿਰੁੱਧ ਇਹ ਰਵੱਈਆ ਮਤਲਬ ਜਿਹੜਾ ਹੈ ਕਿਉਂ ਅਪਣਾਇਆ ਜਾ ਰਿਹਾ? ਦੂਸਰੀ ਗੱਲ, ਤੁਸੀਂ ਸਾਡੇ ਨਾਲ ਧਰਨਿਆਂ ਮੁਜ਼ਾਹਰਿਆਂ 'ਚ ਬੈਠ ਕੇ ਤੁਸੀਂ ਇਹ ਗੱਲ ਕਹਿੰਦੇ ਸੀ ਜੀ ਸਾਨੂੰ ਮਤਲਬ ਜਿਹੜਾ ਆਪਣੇ ਹੱਕ ਮੰਗਣ ਦਾ ਸੰਵਿਧਾਨ ਦੇ ਅਨੁਸਾਰ ਆਜ਼ਾਦੀ ਵੀ ਹੈ, ਸਾਨੂੰ ਅਧਿਕਾਰ ਵੀ ਹੈ। ਤੁਸੀਂ ਵੀ ਉਹ ਅਧਿਕਾਰਾਂ ਦਾ ਆਨੰਦ ਮਾਣਿਆ, ਤੁਸੀਂ ਵੀ ਮਤਲਬ ਜਿਹੜਾ ਸੀ ਜਮਹੂਰੀਅਤ ਨੂੰ ਦੇਖ ਕੇ ਮਤਲਬ ਬੋਲੇ। ਪਰ ਅੱਜ ਜੋ ਲੋਕ ਉਹਨਾਂ ਹੀ ਅਧਿਕਾਰਾਂ ਦੇ ਰਾਹੀਂ ਉਹੀ ਜਮਹੂਰੀਅਤ ਨੂੰ ਮੁੱਖ ਰੱਖਦੇ ਹਾਂ, ਉਹੀ ਦੇਸ਼ ਦੇ ਸੰਵਿਧਾਨ ਨੂੰ ਧਿਆਨ 'ਚ ਰੱਖਦੇ ਹਾਂ, ਸਾਡੀ ਆਪਣੀ ਸਰਕਾਰ ਅਸੀਂ ਸਮਝਦੇ ਹਾਂ, ਤੁਹਾਡੇ 'ਤੇ ਵਿਸ਼ਵਾਸ ਕਰਕੇ ਅਸੀਂ ਕੇਂਦਰ ਸਰਕਾਰ ਦੇ ਖਿਲਾਫ ਆਪਣੇ ਜਿਹੜੇ ਸੀ ਆਵਾਜ਼ ਉਠਾਈ ਕਿਸਾਨਾਂ ਦੀਆਂ ਮੰਗਾਂ ਦੇ ਸੰਬੰਧ ਵਿੱਚ। ਤਾਂ ਸਾਨੂੰ ਜਿਹੜਾ ਹੈਗਾ ਜਦੋਂ ਅਸੀਂ ਤੇਰ੍ਹਾਂ ਫਰਵਰੀ ਚੌਵੀ ਨੂੰ ਇੱਥੋਂ ਕੂਚ ਕੀਤਾ ਹੈਗਾ ਦਿੱਲੀ ਵੱਲ ਨੂੰ, ਹਰਿਆਣੇ ਦੀ ਸਰਕਾਰ ਨੇ ਰੋਕ ਲਿਆ। ਸਾਡੇ ਬੱਚਿਆਂ ਦੇ ਉੱਤੇ, ਸਾਡੇ ਲੋਕਾਂ ਦੇ ਉੱਤੇ ਜਿਹੜੀਆਂ ਗੋਲੀਆਂ ਬਰਸੀਆਂ, ਗੋਲੇ ਬਰਸੇ, ਅੱਥਰੂ ਗੈਸ, ਕਿੰਨੇ ਬੰਦੇ ਫੱਟੜ ਹੋਏ, ਕਿੰਨੇ ਅਪਾਹਜ ਹੋਏ, ਸਾਡਾ ਸ਼ੁਭਕਰਨ ਸ਼ਹੀਦ ਹੋ ਗਿਆ। ਤੁਹਾਡੀ ਸਰਕਾਰ ਨੇ ਕੋਈ ਕਾਰਵਾਈ ਜਿਹੜੀ ਹੈ ਹਰਿਆਣਾ ਪੁਲਿਸ ਦੇ ਖਿਲਾਫ, ਜਿਹੜੀ ਕਿ ਸਾਡੇ ਏਰੀਏ ਦੇ ਵਿੱਚ ਆ ਕੇ ਹਮਲਾ ਕਰਕੇ ਸਾਡੇ ਨੌਜਵਾਨ ਨੂੰ ਮਾਰ ਕੇ ਗਈ, ਤੁਹਾਡੀ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਅਗਲੀ ਗੱਲ ਆ ਸਾਡਾ ਸਵਾਲ ਕਿ ਤੁਹਾਡੀ ਸਰਕਾਰ ਸਾਡੇ ਕਿਸਾਨਾਂ ਦੀ ਕੇਂਦਰ ਦੇ ਨਾਲ ਗੱਲਬਾਤ ਕਰਾਉਣ ਦੇ ਲਈ ਸ਼ਮੂਲੀਅਤ ਕਰਦੀ ਰਹੀ, ਉਹਨੂੰ ਵਿਚੋਲਗਿਰੀ ਕਹਿ ਲਓ, ਸਹਾਇਤਾ ਕਹਿ ਲਓ, ਜੋ ਗੱਲਬਾਤ ਕੇਂਦਰ ਦੇ ਨਾਲ ਮੀਟਿੰਗਾਂ ਚੱਲੀਆਂ, ਪਰ ਉੱਨੀ ਮਾਰਚ ਨੂੰ ਤੁਹਾਡੀ ਸਰਕਾਰ ਨੇ ਜਿਹੜੀ ਮਤਲਬ ਸਾਡੇ ਕਿਸਾਨਾਂ ਦੇ ਵਿੱਚੋਂ, ਸਾਡੇ ਧਰਨਿਆਂ ਮੁਜ਼ਾਹਰਿਆਂ ਚੋਂ ਪੈਦਾ ਹੋਈ ਸੀ, ਉਹੀ ਸਰਕਾਰ ਨੇ ਜਿਹੜੀ ਮਤਲਬ ਕਿਸਾਨਾਂ ਦੀ ਹਮਦਰਦ ਕਹਾਉਂਦੀ ਸੀ, ਤਾਂ ਉਸ ਲੀਡਰਸ਼ਿਪ ਨੂੰ ਸੱਦ ਕੇ ਮੀਟਿੰਗ ਵਧੀਆ ਮਾਹੌਲ ਦੇ ਵਿੱਚ ਹੋਈ, ਤਾਂ ਫਿਰ ਉਹ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਮਤਲਬ ਕੀ ਲੋੜ ਪੈਗੀ? ਧੋਖੇ ਦੇ ਨਾਲ ਗ੍ਰਿਫਤਾਰ ਕਰਨਾ ਇਹ ਕਿੰਨਾ ਕੁ ਜਾਇਜ਼ ਸੀ? ਦੂਸਰੀ ਗੱਲ, ਪੰਜਾਬ ਦੀ ਸਾਰੀ ਲੀਡਰਸ਼ਿਪ ਨੂੰ ਜਿੰਨੀ ਪੰਜਾਬ ਦੇ ਵਿੱਚ ਸੀ, ਉਹਨਾਂ ਨੂੰ ਸਾਰਿਆਂ ਨੂੰ ਨਜ਼ਰਬੰਦ ਕਰਕੇ ਤਾਂ ਜਿਹੜਾ ਖਨੌਰੀ ਤੇ ਸ਼ੰਭੂ ਮੋਰਚਾ ਹੈਗਾ ਉਸ ਨੂੰ ਬੁਰੀ ਤਰ੍ਹਾਂ ਜਿਹੜਾ ਖੁਦੇੜਿਆ ਗਿਆ, ਟਰਾਲੀਆਂ ਚੋਰੀ ਹੋਈਆਂ, ਸਮਾਨ ਲੁੱਟਿਆ ਗਿਆ, ਤੰਬੂ ਪੱਟੇ ਗਏ, ਜਾਣੀ ਉਹ ਸਾਰਾ ਕੁਝ ਮਤਲਬ ਜਿਹੜਾ ਉਹ ਲੋਕਾਂ ਨੇ ਜਾਂ ਪ੍ਰੈਸ ਨੇ ਉਹ ਸਾਰਾ ਕੁਝ ਦੇਖਿਆ ਹੈਗਾ।
ਤਾਂ ਹੁਣ ਉਹ ਨੁਕਸਾਨ ਦੇ ਲਈ ਅਸੀਂ ਫੇਰ ਜਿਹੜਾ ਸੀਗਾ ਛੇ ਨੂੰ ਪ੍ਰੋਗਰਾਮ ਰੱਖਿਆ ਸੀ ਸ਼ੰਭੂ ਥਾਣੇ ਅੱਗੇ ਕਿ ਸਾਡਾ ਜੋ ਸਮਾਨ ਮਤਲਬ ਚੋਰੀ ਹੋਇਆ ਉਹ ਵੇਰੀਫਾਈ ਕਰਕੇ ਲੋਕਾਂ ਨੂੰ ਦਵਾਇਆ ਜਾਵੇ, ਔਰ ਜੇ ਨਹੀਂ ਮਿਲਦਾ ਤਾਂ ਉਹਦੀ ਭਰਪਾਈ ਕੀਤੀ ਜਾਵੇ, ਜੋ ਲੋਕਾਂ ਦਾ ਨੁਕਸਾਨ ਹੋਇਆ, ਜੋ ਜਥੇਬੰਦੀਆਂ ਦਾ ਨੁਕਸਾਨ ਹੋਇਆ। ਪਰ ਉਸ ਨੂੰ ਵੀ ਜਿਹੜਾ ਕੁਚਲਣ ਦੇ ਲਈ ਸਾਰੀ ਲੀਡਰਸ਼ਿਪ ਨੂੰ ਪੰਜ ਵਜੇ ਮਤਲਬ ਤੜਕੇ ਚਾਰ ਵਜੇ ਸਭ ਨੂੰ ਅਰੈਸਟ ਕਰ ਲਿਆ ਜਾਂਦਾ, ਜਿਨ੍ਹਾਂ ਦੇ ਵਿੱਚ ਅਸੀਂ ਵੀ ਸੀਗੇ, ਸਾਨੂੰ ਵੀ, ਮੈਨੂੰ ਵੀ ਚਾਰ ਵਜੇ ਘਰੋਂ ਚੱਕਿਆ। ਸੋ ਉਸ ਧਰਨੇ ਕੀ ਇੱਕ ਮਤਲਬ ਸਰਕਾਰ ਨੂੰ ਕਿੱਡਾ ਕੁ ਵੱਡਾ ਖਤਰਾ ਸੀਗਾ? ਕੀ ਅਸੀਂ ਪਾਕਿਸਤਾਨੀ ਸੀਗੇ? ਕੀ ਅਸੀਂ ਪੰਜਾਬ ਦੇ ਵਾਸੀ ਨਹੀਂ ਸੀ? ਕੀ ਸਾਨੂੰ ਸੰਵਿਧਾਨ ਦੇ ਅਨੁਸਾਰ ਸਾਡਾ ਅਧਿਕਾਰ ਨਹੀਂ ਸੀ? ਕੀ ਇੱਕ ਥਾਣੇ ਅੱਗੇ ਅਸੀਂ ਰੋਸ ਪ੍ਰਗਟ ਕਰਨਾ ਸੀ ਨਾ? ਕੋਈ ਚੰਡੀਗੜ੍ਹ ਤਾਂ ਜਾ ਨਹੀਂ ਰਹੇ ਸੀ, ਕੋਈ ਦਿੱਲੀ ਨੂੰ ਨਹੀਂ ਜਾ ਰਹੇ ਸੀ। ਫਿਰ ਇੱਕ ਥਾਣੇ ਦੇ ਮੂਹਰੇ ਧਰਨਾ ਲਾਉਣ ਵਾਸਤੇ ਵੀ ਇੰਨਾ ਕੁਛ ਸਰਕਾਰ ਨੂੰ ਕਰਨਾ ਪਿਆ। ਅਸੀਂ ਜਾਣਨਾ ਚਾਹੁੰਦੇ ਹਾਂ ਵੀ ਸਰਕਾਰ ਦੀ ਮਨਸ਼ਾ ਕੀ ਹੈ ਕਿਸਾਨਾਂ ਪ੍ਰਤੀ, ਕਿਸਾ ਮਤਲਬ ਜਾਂ ਦੇਸ਼ ਦੇ ਲੋਕਾਂ ਪ੍ਰਤੀ, ਪੰਜਾਬ ਦੇ ਲੋਕਾਂ ਪ੍ਰਤੀ ਸਰਕਾਰ ਕੀ ਸੋਚਦੀ ਹੈ। ਕੀ ਅਸੀਂ ਅੱਜ ਵੀ ਇਹ ਗੱਲ ਕਹੀਏ ਕਿ ਇਹ ਲੋਕਾਂ ਦੀ ਸਰਕਾਰ ਹੈ? ਅੱਜ ਮੁਲਾਜ਼ਮ, ਚਾਹੇ ਕਿ ਕੋਈ ਵੀ ਮੁਲਾਜ਼ਮ ਹੈ, ਬੇਰੁਜ਼ਗਾਰ ਹੈ, ਚਾਹੇ ਉਹ ਸਰਵਿਸ ਦੇ ਵਿੱਚ ਹੈ, ਕੋਈ ਤਨਖਾਹਾਂ ਲਈ, ਕੋਈ ਪੱਕੇ ਕਰਨ ਲਈ, ਕਿਸਾਨ ਆਪਣੀਆਂ ਮੰਗਾਂ ਲਈ, ਮਜ਼ਦੂਰ ਆਪਣੀਆਂ ਮੰਗਾਂ ਲਈ ਜਦੋਂ ਲੜਦੇ ਆ ਤਾਂ ਸਾਰਿਆਂ ਦੇ ਰਾਹੀਂ ਸਾਰਿਆਂ ਦੇ ਲਈ ਮਤਲਬ ਇੱਕੋ ਹੀ ਰੁੱਖ ਅਪਣਾਇਆ ਜਾ ਰਿਹਾ ਹੈਗਾ, ਇੱਕੋ ਹੀ ਰੁੱਖ ਅਪਣਾਇਆ ਜਾ ਰਿਹਾ ਕਿ ਜਾਂ ਤਾਂ ਫੜ ਕੇ ਅਰੈਸਟ ਕਰ ਲਓ, ਜਾਂ ਉਹਨਾਂ ਤੇ ਡਾਂਗ ਵਰ੍ਹਾ ਦਿਓ, ਉਹਨਾਂ ਨੂੰ ਤਹਿਸ ਨਹਿਸ ਕਰ ਦਿਓ। ਸੋ ਇਹ ਰਵੱਈਆ ਜਿਹੜਾ ਹੈਗਾ ਜ਼ਬਰ ਜ਼ੁਲਮ ਦਾ ਵੀ ਜਿਹੜਾ ਹੈਗਾ, ਆਪਣੀ ਸਰਕਾਰ ਹੋ ਕੇ ਜਾਂ ਆਪਣੇ ਕਹਿ ਕੇ ਆਪਣਿਆਂ ਤੇ ਹੀ ਜੇ ਤੁਸੀਂ ਇਹ ਕੁਛ ਕਰਦੇ ਆ ਤਾਂ ਫਿਰ ਲੋਕ ਤੁਹਾਡੇ ਤੇ ਕੀ ਭਰੋਸਾ ਕਰਨ, ਤੁਹਾਡੇ ਤੇ ਕੀ ਆਸ ਤੁਹਾਡੇ ਤੋਂ ਲੈ ਕੇ ਮਤਲਬ ਜਿਹੜੇ ਆ ਲੋਕ ਉਹ ਚੁੱਪ ਕਰਕੇ ਕਿੰਨਾ ਚਿਰ ਬੈਠੇ ਰਹਿਣਗੇ? ਸੋ ਇਹ ਸਾਡੇ ਬਹੁਤ ਸਾਰੇ ਸਵਾਲ ਨੇ। ਅੱਜ ਸਾਡਾ ਜਿਹੜਾ ਅਧਿਕਾਰ ਹੈ, ਜਿਹੜਾ ਤੁਸੀਂ ਵੀ ਸਾਡੇ ਵਿੱਚ ਧਰਨਿਆਂ 'ਚ ਬਹਿ ਕੇ ਕਹਿੰਦੇ ਸੀ ਵੀ ਧਰਨੇ ਮੁਜ਼ਾਹਰੇ ਆਪਣੇ ਹੱਕਾਂ ਮੁੱਦਿਆਂ ਲਈ ਬੋਲਣ ਦਾ, ਲੜਨ ਦਾ ਅਧਿਕਾਰ ਹੈ, ਅੱਜ ਉਹ ਕਿੱਥੇ ਆ?
ਅੱਜ ਉਹ ਜਿਹੜੀ ਬੋਲਣ ਦੀ ਜਮਹੂਰੀਅਤ ਸੀ ਸਾਡੇ ਦੇਸ਼ ਦੀ, ਜਿਹੜੀ ਅਸੀਂ ਕਹਿੰਦੇ ਸਾਨੂੰ ਆਜ਼ਾਦੀ ਮਿਲੀ, ਸਾਨੂੰ ਬੋਲਣ ਦਾ ਅਧਿਕਾਰ ਆ, ਜਮਹੂਰੀਅਤ ਆ, ਅੱਜ ਉਹ ਕਿੱਥੇ ਆ? ਅੱਜ ਉਹ ਥਾਣੇ ਜਿਨ੍ਹਾਂ ਨੇ ਇਨਸਾਫ ਦੇਣਾ ਹੈਗਾ, ਅੱਜ ਉਹ ਥਾਣੇ, ਅੱਜ ਉਹ ਜੇਲ੍ਹਾਂ, ਅੱਜ ਉਹ ਲੋਕਾਂ ਨੂੰ ਜਿਨ੍ਹਾਂ ਨੂੰ ਇਨਸਾਫ ਦੇਣਾ, ਇਹ ਉਹਨਾਂ ਵਾਸਤੇ ਬਣੀਆਂ ਨੇ। ਸੋ ਸਾਡੇ ਇਹ ਬਹੁਤ ਸਾਰੇ ਮਤਲਬ ਸਵਾਲ ਨੇ। ਇੱਕ ਭਗਵੰਤ ਮਾਨ ਜੀ ਮਤਲਬ ਇਹ ਕਹਿ ਰਹੇ ਆ ਕਿ ਅੱਜ ਕਿਸਾਨ ਪਾਣੀਆਂ ਦੇ ਮੁੱਦੇ ਤੇ ਕਿੱਥੇ ਆ? ਸਾਡਾ ਭਗਵੰਤ ਮਾਨ ਜੀ ਨੂੰ ਸਵਾਲ ਹੈਗਾ ਕਿ ਪਾਣੀਆਂ ਦੇ ਮੁੱਦਿਆਂ ਤੇ ਵੀ ਅੱਜ ਤੱਕ ਅਸੀਂ ਲੜਦੇ ਆਏ ਹਾਂ, ਤੇ ਜੇ ਅੱਜ ਤੁਸੀਂ ਕਿਸਾਨਾਂ ਦੀ ਸਰਕਾਰ ਹੋ ਕੇ, ਲੋਕਾਂ ਦੇ ਹੋ ਕੇ, ਜੇ ਲੋਕਾਂ ਦੇ ਸੰਘਰਸ਼ਾਂ ਨੂੰ ਕੁਚਲੋਗੇ ਜਾਂ ਉਹਨਾਂ ਨੂੰ ਘਰਾਂ ਦੇ ਵਿੱਚ ਬੰਦ ਕਰ ਦਿਓਗੇ, ਤਾਲਾਬੰਦੀ ਕਰ ਦਿਓਗੇ ਉਹਨਾਂ ਦੀ, ਉਹਨਾਂ ਨੂੰ ਫੜ ਕੇ ਜੇਲ੍ਹਾਂ ਸੁੱਟੋਗੇ, ਤੇ ਫਿਰ ਮਤਲਬ ਭਗਵੰਤ ਮਾਨ ਜੀ ਜੇ ਇੰਨੀ ਪਾਵਰ ਹੈਗੀ ਹੈ ਆਪ ਸਰਕਾਰ ਦੀ, ਜੇ ਇੰਨੀ ਮਤਲਬ ਜਿਹੜੀ ਹੈ ਉਹ ਪਾਵਰ ਹੈ, ਤੇ ਉਹ ਫਿਰ ਪਾਣੀਆਂ ਦੀ ਰਾਖੀ ਮਤਲਬ ਕਰ ਲੈਣ। ਇਹ ਸਾਡੇ ਸਵਾਲ ਨੇ। ਇਹ ਠੀਕ ਹੈ ਕਿ ਅੱਜ ਸਾਡੇ ਤੇ ਪਾਬੰਦੀਆਂ ਲਾਈਆਂ ਜਾ ਰਹੀਆਂ, ਪਰ ਇੱਕ ਗੱਲ ਅਸੀਂ ਦਾਅਵੇ ਨਾਲ ਕਹਿੰਦੇ ਆ, ਕਿਸਾਨ ਹੀ ਪਾਣੀ ਦੀ ਰਾਖੀ ਕਰਦੇ ਆਏ ਆ ਤੇ ਅਖੀਰ ਨੂੰ ਕਿਸਾਨ ਹੀ ਪਾਣੀ ਦੀ ਆਪਦੇ ਦੀ ਮਤਲਬ ਰਾਖੀ ਕਰਨਗੇ। ਇਹ ਠੀਕ ਹੈ, ਸਰਕਾਰ ਚਾਹੇ ਉੱਤੋਂ ਕੁਝ ਵੀ ਕਵੇ, ਪਰ ਸਾਨੂੰ ਇਹ ਪਤਾ ਪਿੱਛੋਂ ਬਾਂਹ ਜਿਹੜੀ ਹੈ ਨੀਤੀਆਂ ਪਾਲਿਸੀਆਂ ਨੂੰ ਲਾਗੂ ਕਰਨ ਲਈ ਕੇਂਦਰ ਸਰਕਾਰ ਵੱਲੋਂ ਮਰੋੜੀ ਜਾ ਰਹੀ ਹੈ, ਔਰ ਅਸੀਂ ਇਹ ਪੂਰੀ ਤਰ੍ਹਾਂ ਸਮਝਦੇ ਹਾਂ ਕਿ ਇਹ ਚਾਹੇ ਫੈਡਰਲ ਮਤਲਬ ਸੂਬੇ ਬਣਾਏ ਹੋਣ, ਪਰ ਅਸਲ ਸਰਕਾਰ ਜਿਹੜੀ ਅਸਲ ਸਿਸਟਮ ਹੈ ਉਹ ਕੇਂਦਰ ਸਰਕਾਰ ਤੋਂ ਚੱਲਦਾ ਹੈਗਾ। ਸੋ ਇਸ ਕਰਕੇ ਸਾਨੂੰ ਇਹ ਪਤਾ ਹੈ ਕਿ ਸੂਬਾ ਸਰਕਾਰਾਂ ਦੇ ਹੱਥ ਵਿੱਚ ਕੁਝ ਨਹੀਂ, ਨੀਤੀਆਂ ਪਾਲਿਸੀਆਂ ਕੇਂਦਰ ਤੋਂ ਹੋਣੀਆਂ ਲਾਗੂ, ਤੇ ਅਸੀਂ ਜਾਣੀ ਸੂਬਾ ਸਰਕਾਰਾਂ ਨੂੰ ਕੇਂਦਰ ਦੇ ਹੱਥ ਠੋਕੇ ਤੋਂ ਬਿਨਾਂ ਅਸੀਂ ਕੁਝ ਨਹੀਂ ਸਮਝਦੇ। ਅਸੀਂ ਕਹਿੰਦੇ ਪਿੱਛੋਂ ਬਾਂਹ ਮਰੋੜ ਕੇ ਤੁਹਾਡੇ ਵੱਲੋਂ ਕਰਵਾਇਆ ਜਾ ਰਿਹਾ। ਇਹ ਠੀਕ ਹੈ ਤੁਸੀਂ ਉੱਤੋਂ ਫੋਕਾ ਕਹੋ ਵੀ ਅਸੀਂ ਕਿਸਾਨਾਂ ਦੇ ਲੋਕ ਐ, ਅਸੀਂ ਮਤਲਬ ਮਜ਼ਦੂਰਾਂ ਦੇ ਵਿੱਚੋਂ ਗਏ ਐ, ਅਸੀਂ ਲੋ ਮਿਹਨਤਕਸ਼ ਲੋਕਾਂ ਦੇ ਵਿੱਚੋਂ ਗਏ ਐ, ਪਰ ਜਦੋਂ ਨੀਤੀਆਂ ਪਾਲਿਸੀਆਂ ਦੀ ਗੱਲ ਆਉਂਦੀ ਹੈ, ਜਦੋਂ ਮੁੱਦਿਆਂ ਦੀ ਗੱਲ ਆਉਂਦੀ ਹੈ, ਤੁਹਾਡੇ ਮੈਨੀਫੈਸਟੋ ਦੇ ਵਿੱਚ ਚੱਕੇ ਮੁੱਦਿਆਂ ਦੀ ਗੱਲ ਆਉਂਦੀ ਹੈ, ਅੱਜ ਉਹ ਹੀ ਸਮਝਦੇ ਆ ਉਹ ਰੱਦੀ ਦੀ ਟੋਕਰੀ ਦੇ ਵਿੱਚ ਜਿਹੜੇ ਆ ਉਹ ਚੋਣਾਂ ਤੋਂ ਬਾਅਦ ਸਿੱਟ ਦਿੱਤੇ ਜਾਂਦੇ ਨੇ। ਜਿਹੜਾ ਵੋਟਰ ਰਾਜਾ ਉਸ ਨੂੰ ਇੱਕ ਦਿਨ ਦਾ ਵੋਟਰ ਰਾਜਾ ਸਮਝਿਆ ਜਾਂਦਾ, ਔਰ ਉਹਦੇ ਨਾਲ ਬੈਠ ਕੇ ਚਾਹਾਂ ਵੀ ਪੀਤੀਆਂ ਜਾਂਦੀਆਂ, ਥਾਪੀਆਂ ਵੀ ਦਿੱਤੀਆਂ ਜਾਂਦੀਆਂ, ਜੱਫੀਆਂ ਵੀ ਪਾਈਆਂ ਜਾਂਦੀਆਂ। ਜਦੋਂ ਵੋਟ ਲੈ ਲਈ, ਸਰਕਾਰ ਬਣਾ ਲਈ, ਪਰ ਉਸ ਤੋਂ ਬਾਅਦ ਅਸੀਂ ਨਹੀਂ ਦੇਖਿਆ ਕਿ ਉਹਨਾਂ ਹੀ ਤੁਸੀਂ ਲੋਕਾਂ ਨੂੰ ਜਾ ਕੇ ਜੱਫੀਆਂ ਪਾਉਂਦੇ ਹੋਵੋ ਤੇ ਉਹਨਾਂ ਹੀ ਲੋਕਾਂ ਦੇ ਵਿੱਚ ਬੈਠ ਕੇ ਚਾਹਾਂ ਪੀਂਦੇ ਹੋਵੋ ਤੇ ਉਹਨਾਂ ਦੇ ਮੁੱਦਿਆਂ ਨੂੰ ਮਤਲਬ ਤੁਸੀਂ ਚੁੱਕਦੇ ਹੋਵੋ ਜਾਂ ਉਹਨਾਂ ਦੇ ਮੁੱਦਿਆਂ ਨੂੰ ਲਾਗੂ ਕੀਤਾ ਹੋਵੇ ਅੱਜ ਤੱਕ। ਇਹ ਸਾਡੇ ਅੱਜ ਦੇ ਹਾਲਾਤ ਪੰਜਾਬ ਦੇ ਵਿੱਚ, ਜੋ ਜਥੇਬੰਦੀਆਂ ਸਾਰੀਆਂ ਹੀ, ਚਾਹੇ ਮਜ਼ਦੂਰਾਂ ਦੀ ਆ, ਚਾਹੇ ਮੁਲਾਜ਼ਮਾਂ ਦੀ, ਚਾਹੇ ਕਿਸਾਨਾਂ ਦੀ, ਚਾਹੇ ਹਰ ਪੱਖ ਦੇ ਲੋਕ ਆ ਜਿਹੜੇ, ਉਹਨਾਂ ਦੀ ਅੱਜ ਬੇਚੈਨੀ ਤੋਂ ਦੇਖਿਆ ਜਾ ਰਿਹਾ ਹੈਗਾ। ਉਹਨਾਂ ਦੇ ਅੱਜ ਮਤਲਬ ਜਿਹੜੇ ਆ ਆਪਦੇ ਹੱਕਾਂ ਮੁੱਦਿਆਂ ਲਈ ਲੜਦੇ, ਧਰਨੇ ਮੁਜ਼ਾਹਰੇ ਕਰਦਿਆਂ ਤੋਂ ਦੇਖਿਆ ਜਾ ਰਿਹਾ ਕਿ ਅੱਜ ਸਾਡੇ ਪੰਜਾਬ ਦੀ ਹਾਲਤ ਕੀ ਹੈ, ਸਾਡੇ ਲੋਕਾਂ ਦੀ ਹਾਲਤ ਕੀ ਹੈ ਤੇ ਤੁਹਾਡਾ ਸਰਕਾਰ ਦਾ ਧਿਆਨ ਉਹ ਕਿੰਨਾ ਕੁ ਲੋਕਾਂ ਪ੍ਰਤੀ, ਕਿੰਨੀ ਕੁ ਸਰਕਾਰ ਸੁਹਿਰਦ ਹੈਗੀ ਹੈ। ਸੋ ਇਹ ਸਾਡੇ ਸਵਾਲ ਸੀਗੇ। ਇਸ ਨੂੰ ਅਸੀਂ ਇਹ ਗੱਲ ਕਹਾਂਗੇ, ਤੁਸੀਂ ਆਪਣੀ ਸਰਕਾਰ ਤੋਂ, ਆਪਣੇ ਮੁੱਖ ਮੰਤਰੀ ਤੋਂ, ਤੁਸੀਂ ਸਾਡੇ ਇਲਾਕੇ ਦੀ ਨੁਮਾਇੰਦਗੀ ਕਰਦੇ ਜੇ, ਅਸੀਂ ਤੁਹਾਨੂੰ ਇਹ ਬੇਨਤੀ ਕਰਨ ਆਏ ਸੀ ਕਿ ਇਹ ਮੁੱਦੇ ਸਾਡੇ ਜਿਹੜੇ ਆ ਉਹ ਭਗਵੰਤ ਮਾਨ ਜੀ ਕੋਲੇ, ਆਪਣੀ ਵਿਧਾਨ ਸਭਾ ਦੇ ਵਿੱਚ, ਆਪਣੀ ਸਰਕਾਰ ਦੇ ਕੋਲੇ, ਆਪਣੇ ਮੰਤਰੀ ਮੰਡਲ ਦੇ ਵਿੱਚ ਜ਼ਰੂਰ ਪੁੱਛਣੇ, ਜ਼ਰੂਰ ਇਹ ਸਾਡੇ ਸਵਾਲ ਰੱਖਣੇ। ਬਸ ਇਹ ਅਸੀਂ ਤੁਹਾਨੂੰ ਤਕਲੀਫ ਦੇਣ ਆਏ ਸੀ। ਤੁਹਾਡਾ ਧੰਨਵਾਦ। ਮਿਲਦੇ ਗਿਲਦੇ ਰਹਾਂਗੇ ਫਿਰ ਵੀ। ਦੋਸਤੀ ਵੱਖਰੀ ਹੈ, ਰਾਜਨੀਤੀ ਤੁਹਾਡੀ ਵੱਖਰੀ ਹੈ। ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ, ਅਸੀਂ ਅੱਜ ਵੀ ਲੋਕਾਂ ਦੇ ਨਾਲ ਆ, ਕੱਲ੍ਹ ਵੀ ਲੋਕਾਂ ਦੇ ਨਾਲ ਆ ਔਰ ਲੋਕਾਂ ਦੇ ਨਾਲ ਰਹਾਂਗੇ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਲਾਲ ਸਿੰਘ ਹੁਣਾਂ ਨੇ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਜਿਹੜੇ ਮੁੱਦਿਆਂ ਤੇ ਮੇਰੀ ਡਿਊਟੀ ਲਾਈ ਹੈ, ਹਾਲਾਂਕਿ ਡੱਲੇਵਾਲ ਸਾਹਿਬ ਨੂੰ ਵੀ ਪਤਾ ਮੈਂ ਕਿੰਨੇ ਵਾਰ ਉਹਨਾਂ ਦੇ ਉੱਥੇ ਧਰਨੇ ਦੇ ਵਿੱਚ ਵੀ ਸ਼ਮੂਲੀਅਤ ਕੀਤੀ। ਸੱਤ ਮੰਤਰੀ ਸਾਹਿਬਾਨ ਲੈ ਕੇ ਵੀ ਅਸੀਂ ਉੱਥੇ ਆਪਣੇ ਇਲਾਕੇ ਦੀ ਟੀਮ ਸਾਰੀ ਸੀ, ਆਪਣੇ ਜ਼ਿਲ੍ਹਾ ਪ੍ਰਧਾਨ ਵੀ ਉੱਥੇ ਮੌਜੂਦ ਸੀ। ਜਿੰਨੀ ਜਿਸ ਲੈਵਲ 'ਤੇ ਸੀ ਮੈਂ ਸ਼ਮੂਲੀਅਤ ਕਰਦਾ ਰਿਹਾ ਔਰ ਮੇਰੀ ਇਹ ਕੋਸ਼ਿਸ਼ ਰਹੀ ਕਿ ਸਰਕਾਰ ਦੇ ਨਾਲ ਜਿਹੜਾ ਸਾਡੀਆਂ ਜਥੇਬੰਦੀਆਂ ਦਾ ਤਾਲਮੇਲ ਬਣਿਆ ਰਹੇ। ਅਤੇ ਹੁਣ ਵੀ ਜਿਹੜੀ ਕੋਈ ਗੱਲ, ਬਹੁਤ ਸਾਰੀਆਂ ਗੱਲਾਂ ਸਰਦਾਰ ਲਾਲ ਸਿੰਘ ਹੁਣਾਂ ਨੇ ਸਾਂਝੇ ਤੌਰ 'ਤੇ ਜਥੇਬੰਦੀਆਂ ਵੱਲੋਂ ਕਹੀਆਂ, ਇਹਨਾਂ ਦੇ ਲਈ ਮੁੱਖ ਮੰਤਰੀ ਸਾਹਿਬ ਦੇ ਨਾਲ ਜੋੜੀਆਂ ਜਿਹੜੀਆਂ ਗੱਲਾਂ ਕਰਨ ਦੀ ਲੋੜ ਆ ਉਹ ਵੀ ਕਰਾਂਗੇ, ਔਰ ਨਾਲ ਦੀ ਨਾਲ ਜਿੱਥੇ ਕੋਈ ਸੈਂਟਰ ਦੇ ਨਾਲ ਜਿਹੜੇ ਕੋਈ ਸਾਡੇ ਮਸਲੇ ਆ ਉਹਨਾਂ ਵਾਸਤੇ ਵੀ ਜਿਹੜੀ ਆ ਉਹ ਪੈਰਵਾਈ ਕਰਾਂਗੇ।
ਸੋ ਚਾਹੇ ਕੋਈ ਵੀ ਹੈ, ਪਿਛਲੇ ਦਿਨੀ ਕੁਛ ਕਿਸਾਨ ਜਥੇਬੰਦੀਆਂ ਨੇ ਮੈਨੂੰ ਮੰਗ ਪੱਤਰ ਦਿੱਤਾ ਸੀ ਕਿ ਜਿਹੜਾ ਡਾਈ ਦੇ ਨਾਲ ਹੈ ਉਹ ਨੈਣੋ ਦੇ ਰਿਹਾ, ਯੂਰੀਆ ਦੇ ਨਾਲ ਨੈਣੋ ਦੇ ਰਿਹਾ। ਉਹਦੇ ਲਈ ਵੀ ਉਚੇਚੇ ਤੌਰ 'ਤੇ ਮੁੱਖ ਮੰਤਰੀ ਸਾਹਿਬ ਨੂੰ, ਗਵਰਨਰ ਸਾਹਿਬ ਨੂੰ ਵੀ ਮੈਂ ਆਪਦੇ ਵੱਲੋਂ ਡੀ ਓ ਲਿਖਿਆ ਕਿ ਤਾਂ ਕਿ ਇਹ ਜਿਹੜਾ ਮਸਲਾ ਸਾਡੇ ਕਿਸਾਨਾਂ ਦਾ ਜਿੱਥੇ ਕਿਤੇ ਕੋਈ ਪ੍ਰੋਬਲਮ ਆਉਂਦੀ ਉਹਨੂੰ ਹੱਲ ਕਰੀਏ। ਮੈਂ ਤੁਹਾਡੇ ਵਿੱਚੋਂ ਔਰ ਤੁਹਾਡਾ ਸਾਥੀ ਹਾਂ। ਮੈਂ ਕਦੇ ਅੱਜ ਤੱਕ ਇਹ ਨਹੀਂ ਸਮਝਿਆ ਵੀ ਮੈਂ ਐਮ ਐਲ ਏ ਹਾਂ। ਸੋ ਜਿਹੜੀਆਂ ਤੁਸੀਂ ਮੇਰੀਆਂ ਜ਼ਿੰਮੇਵਾਰੀਆਂ ਲਾਈਆਂ ਮੈਂ ਤਨਦੇਹੀ ਨਾਲ ਨਿਭਾਊਂਗਾ ਔਰ ਇਹ ਮੇਰੀ ਮੇਰਾ ਫਰਜ਼ ਬਣਦਾ। ਤੁਸੀਂ ਆ ਕੇ ਦੱਸਿਆ ਇਹਦੇ ਲਈ ਤੁਹਾਡਾ ਧੰਨਵਾਦ, ਪਰ ਇਹ ਵੈਸੇ ਵੀ ਮੇਰਾ ਫਰਜ਼ ਬਣਦਾ ਕਿ ਕਿੱਥੇ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆ ਕੇ ਉਹਨਾਂ ਮਸਲੇ ਨੂੰ ਹੱਲ ਕਰੀਏ।
ਉਹ ਤੋਂ ਬਾਅਦ ਤੁਸੀਂ ਇਹ ਵੀ ਆਹ ਡੀ ਏ ਦਾ ਕਰਦੇ, ਡੀ ਏ ਪੀ ਦਾ, ਹੁਣ ਜਾ ਕੇ ਵੇਖੋ ਹਰੇਕ ਦੇ ਘਰੇ ਲੈਣ ਦੇ ਢੇਰ ਲੱਗੇ ਪਏ ਹੈ, ਕਿਸੇ ਦਾ ਥਾਰ ਹੀ ਨਹੀਂ ਰਿਹਾ, ਉਹ ਛੇ ਸੌ ਰੁਪਈਆ ਉਹ ਹੀ ਮੜੀ ਜਾਂਦੇ। ਹੁਣ ਲੋਕਾਂ ਨੂੰ ਲੋੜ ਹੈ ਡੀ ਏ ਪੀ ਦੀ, ਸਾਡੇ ਪਿੰਡ ਜਮਾਂ ਨਹੀਂ ਆਈ। ਜਦੋਂ ਲੁੱਟ ਪੱਟ ਹੋ ਗਈ ਉਹ ਤੋਂ ਬਾਅਦ ਕੀਤੇ ਤੇ ਤਾਂ ਫਾਇਦਾ ਹੀ ਨਹੀਂ ਗਾਂਹ, ਜੋ ਸਾਡਾ ਟਾਈਮ ਹੀ ਲੰਘ ਗਿਆ। ਇਹ ਜ਼ਰੂਰ ਸਾਡੀ ਬੇਨਤੀ ਹੈ, ਤੁਸੀਂ ਪਹਿਲਾਂ ਕਰੋ ਇਹ ਕੰਮ ਹੁਣ ਹੱਕ 'ਚ।
ਇਸ ਤੋਂ ਪਹਿਲਾਂ ਮੈਂ ਚਿੱਠੀ ਲਿਖ ਚੁੱਕਾ, ਜਦੋਂ ਮੇਰੇ ਧਿਆਨ 'ਚ ਆਈ ਵੀ ਇਹ ਧੱਕੇ ਨਾਲ ਦਿੱਤੀ ਜਾ ਰਹੀ ਹੈ, ਮੈਂ ਤੁਹਾਨੂੰ ਆਪਦਾ ਡੀ ਓ ਦੇ ਦੂੰਗਾ। ਇੱਥੋਂ ਤੱਕ ਕਿ ਗਵਰਨਰ ਸਾਹਿਬ ਦੇ ਆਫਿਸ ਤੋਂ ਵੀ ਮੈਨੂੰ ਜਿਹੜਾ ਉਹ ਫੋਨ ਆਇਆ, ਉਹਨੇ ਪੁੱਛਿਆ ਵੀ ਕੀ ਹੈ ਜੀ ਮਸਲਾ। ਮੈਂ ਕਿਹਾ ਜੀ ਇਹ ਆ ਆਹ ਮਸਲਾ ਹੈ, ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ। ਉਹਨਾਂ ਦੀ ਜਿਹੜੀ ਚਿੱਠੀ ਆਈ ਮੈਂ ਤੁਹਾਨੂੰ ਉਹ ਵੀ ਦਿਖਾ ਦੂੰਗਾ, ਜਿਹੜੀ ਮੈਂ ਭੇਜੀ ਉਹ ਤਾਂ ਹੈਗੀ ਹੈ, ਜਿਹੜੀ ਉਹਨਾਂ ਦੀ ਵਾਪਸੀ ਚਿੱਠੀ ਆਈ ਉਹ ਵੀ ਦਿਖਾ ਦੂੰਗਾ। ਔਰ ਉਹਨਾਂ ਨੇ ਸੈਂਟਰ ਲਈ ਨੂੰ ਲਿਖਿਆ ਕਿ ਇਹਦੇ ਇਸ ਮਸਲੇ ਬਾਰੇ ਧਿਆਨ ਦਿੱਤਾ ਜਾਵੇ। ਔਰ ਆਪਣੇ ਐਮ ਪੀ ਸਾਹਿਬਾਨ ਆ ਜਿੰਨੇ ਸਾਰੇ, ਮੈਂ ਸਾਰੇ ਐਮ ਪੀ ਸਾਹਿਬਾਨਾਂ ਨੂੰ ਵੀ ਇਹਦੇ ਲਈ ਆਪਦੇ ਵੱਲੋਂ ਡੀ ਓ ਲਿਖਿਆ ਤਾਂ ਕਿ ਉਹਨਾਂ ਦੇ ਧਿਆਨ 'ਚ ਵੀ ਆ ਜਾਏ, ਤਾਂ ਕਿ ਉਹ ਵੀ ਉੱਥੇ ਆਪਣਾ ਜਿਹੜਾ ਪਾਰਲੀਮੈਂਟ ਦੇ ਵਿੱਚ ਮੁੱਦਾ ਰੱਖ ਸਕਣ। ਸਰਦਾਰ ਸਰਬਜੀਤ ਸਿੰਘ ਉਹਨਾਂ ਨਾਲ ਉਚੇਚੇ ਤੌਰ 'ਤੇ ਗੱਲ ਹੋਈ, ਬਾਕੀਆਂ ਨੂੰ ਸਾਰਿਆਂ ਨੂੰ ਮੇਲ ਕੀਤੀ ਹੈ। ਸਾਡੇ ਜਿੰਨੇ ਰਾਜ ਸਭਾ ਮੈਂਬਰ ਆ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਸਾਰੇ, ਉਹਨਾਂ ਸਾਰਿਆਂ ਨੂੰ ਉਹਨਾਂ ਨੂੰ ਵੀ ਲਿਖਿਆ ਤਾਂ ਕਿ ਇਹਦੇ 'ਤੇ ਅਸੀਂ ਸੁਹਿਰਦ ਹੋ ਕੇ ਜਿਹੜਾ ਕਿਸਾਨਾਂ ਦੀ ਲੁੱਟ, ਲੋਕਾਂ ਦੀ ਲੁੱਟ ਨੂੰ ਤੋਂ ਬਚਾ ਸਕੀਏ।
ਪੰਦਰਾਂ ਪੰਜ ਦੋ ਹਜ਼ਾਰ ਪੱਚੀ ਵੱਲੋਂ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲ ਐਮ ਐਲ ਏ ਹਲਕਾ ਫਰੀਦਕੋਟ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਸੱਤਰ ਸਾਲ ਤੋਂ ਰਾਜਕਰਤਾ ਪਾਰਟੀਆਂ ਤੋਂ ਤੰਗ ਆ ਕੇ ਆਮ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਅਡੋਪਟ ਕੀਤਾ, ਪਰ ਕੁਝ ਕੁ ਸਹੂਲਤਾਂ ਜਿਵੇਂ ਬਿਜਲੀ, ਪਾਣੀ ਨੂੰ ਛੱਡ ਕੇ ਬਾਕੀ ਦਾ ਸਿਸਟਮ ਪਹਿਲਾਂ ਵਾਲੀਆਂ ਪਾਰਟੀਆਂ ਵਾਂਗ ਹੀ ਚੱਲ ਰਿਹਾ। ਜਿਵੇਂ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ, ਪੈਡੀ ਸੀਜ਼ਨ ਵਿੱਚ ਕਿਸਾਨਾਂ ਨੂੰ ਝੋਨਾ ਵੇਚਣ ਸਮੇਂ ਢਾਈ ਸੌ ਤੋਂ ਲੈ ਕੇ ਪੰਜ ਸੌ ਰੁਪਈਏ ਪ੍ਰਤੀ ਕੁਇੰਟਲ ਕੱਟ ਲੱਗਾ ਅਤੇ ਪਰਾਲੀ ਸਾੜਨ ਦੇ ਪਰਚੇ ਵੀ ਕਿਸਾਨਾਂ ਉੱਪਰ ਦਰਜ ਹੋਏ, ਜੋ ਪਹਿਲਾਂ ਨਹੀਂ ਹੋਏ। ਜੇ ਗੱਲ ਨਸ਼ਿਆਂ ਦੀ ਕਰੀਏ ਤਾਂ ਆਪਣੇ ਸਾਹਮਣੇ ਹੈ ਕਿ ਵੱਡੇ ਮਗਰਮੱਛਾਂ ਨੂੰ ਫੜ ਫੜਿਆ ਨਹੀਂ ਜਾ ਰਿਹਾ ਅਤੇ ਆਮ ਲੋਕਾਂ ਨੂੰ ਫੜਿਆ ਜਾ ਰਿਹਾ ਹੈ। ਕੁਝ ਦਿਨ ਪਹਿਲਾਂ ਹੀ ਮਜੀਠੀਆ ਹਲਕੇ ਵਿੱਚੋਂ ਜੋ ਸ਼ਰਾਬ ਨਾਲ ਸਤਾਈ ਅਠਾਈ ਲੋਕਾਂ ਦੀ ਮੌਤ ਹੋਈ, ਉਸ ਨੂੰ ਸਾਡੀ ਸਰਕਾਰ ਕੀ ਮੰਨਦੀ ਹੈ? ਇਸ ਦਾ ਕੌਣ ਜ਼ਿੰਮੇਵਾਰ ਹੈ? ਹੁਣ ਗੱਲ ਕਰੀਏ ਤੇਰ੍ਹਾਂ ਫਰਵਰੀ ਦੋ ਹਜ਼ਾਰ ਚੌਵੀ ਦੀ, ਤਾਂ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਕਿਸਾਨੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਜਾ ਰਹੀਆਂ ਸਨ, ਤਾਂ ਹਰਿਆਣਾ ਸਰਕਾਰ ਵੱਲੋਂ ਖਨੌਰੀ ਸ਼ੰਭੂ ਬਾਰਡਰਾਂ ਉੱਪਰ ਵੱਡੇ ਬੈਰੀਗੇਟ ਲਾ ਕੇ ਕਿਸਾਨਾਂ ਨੂੰ ਤਕਰੀਬਨ ਤੇਰ੍ਹਾਂ ਮਹੀਨੇ ਰੋਕ ਕੇ ਰੱਖਿਆ ਗਿਆ। ਤਾਂ ਪੰਜਾਬ ਸਰਕਾਰ ਵੱਲੋਂ ਉੱਨੀ ਮਾਰਚ ਨੂੰ ਪੰਜਾਬ ਸਰਕਾਰ ਅਤੇ ਕੇਂਦਰ ਦੇ ਖੇਤੀ ਮੰਤਰੀ ਵੱਲੋਂ ਚੰਡੀਗੜ੍ਹ ਵਿਖੇ ਮੀਟਿੰਗ ਬੁਲਾਈ ਬੁਲਾ ਕੇ ਪੂਰਨ ਭਰੋਸੇ ਵਿੱਚ ਲੈ ਕੇ ਕਿਸਾਨ ਆਗੂਆਂ ਨੂੰ ਜੇਲ੍ਹਾਂ ਵਿੱਚ ਬੰਦ ਕਰਕੇ ਦੋਹਾਂ ਬਾਰਡਰਾਂ ਨੂੰ ਤੋਂ ਕਿਸਾਨ ਮੋਰਚਾ ਖੰਡਾ ਦਿੱਤਾ ਗਿਆ, ਜਿਸ ਵਿੱਚ ਕਿਸਾਨਾਂ ਦੇ ਟਰੈਕਟਰ, ਟਰਾਲੀਆਂ, ਏਸੀ, ਫਰਿੱਜਾਂ, ਪੱਖੇ, ਕੂਲਰ ਅਤੇ ਕਿਸਾਨਾਂ ਦੇ ਬਣਾਏ ਹੋਏ ਘਰਾਂ ਦਾ ਨੁਕਸਾਨ ਹੋਇਆ। ਇਸ ਦਾ ਕੌਣ ਜ਼ਿੰਮੇਵਾਰ ਹੈ? ਜਿਵੇਂ ਮਿਸਾਲ ਦੇ ਤੌਰ 'ਤੇ ਪਿੰਡ ਬੀਲੇ ਵਾਲੇ ਦੇ ਕਿਸਾਨ ਦੀ ਟਰਾਲੀ ਚੋਰੀ ਹੋਈ, ਅੱਜ ਤੱਕ ਨਹੀਂ ਲੱਭੀ। ਜਥੇਬੰਦੀ ਮੰਗ ਕਰਦੀ ਹੈ ਕਿ ਦੋਨਾਂ ਬਾਰਡਰਾਂ ਉੱਪਰ ਹੋਏ ਨੁਕਸਾਨ ਦੀ ਸਰਕਾਰ ਭਰਪਾਈ ਕਰੇ।